ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਸੱਚ, ਹੱਕ ਤੇ ਇਨਸਾਫ ਦੀ ਆਵਾਜ਼, ਨੰਬਰ 1 ਟੈਲੀਵਿਜ਼ਨ ਪੂਰੇ canada ਭਰ ਦੇ ਵਿੱਚ ਨਹੀਂ ਬਲਕਿ ਦੁਨੀਆ ਭਰ ਦੇ ਵਿੱਚ, ਜਿਹੜਾ ਪੰਜਾਬੀ ਮਾਂ ਬੋਲੀ ਦੀ ਗੱਲਬਾਤ ਕਰਦਾ ਹੈ, ਤੁਹਾਡੇ ਦਿਲਾਂ ਨੂੰ ਛੋਹਣ ਵਾਲੇ ਵਿਸ਼ਿਆਂ ਨੂੰ ਟੱਚ ਕਰਦਾ ਹੈ ਤੇ ਤੁਹਾਡੇ ਮਨ ਭਾਉਂਦੇ ਜਿਹੜੇ ਖਾਸ ਕਰਕੇ ਮਹਿਮਾਨ ਨੇ, ਉਹਨਾਂ ਨਾਲ ਇਤਿਹਾਸ ਨੂੰ ਚੇਤੇ ਕਰਾਉਣ ਦੇ ਲਈ ਮੇਰਾ ਇੱਕ ਉਪਰਾਲਾ ਹੁੰਦਾ ਹੈ। ਅੱਜ ਵਿਸ਼ੇਸ਼ ਤੌਰ ਤੇ ਸਟੂਡੀਓ ਦੇ ਵਿੱਚ ਕਮਿਊਨਿਟੀ ਦੀਆਂ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਜਿਨ੍ਹਾਂ ਨੂੰ ਮੈਂ ਸਟੂਡੀਓ ਦੇ ਵਿੱਚ ਸੱਦਿਆ ਹੈ, ਤਕਰੀਬਨ 60 ਵਰ੍ਹਿਆਂ ਦੇ ਲਾਗੇ ਤਾਗੇ ਹੋ ਗਏ ਨੇ ਇਸ ਮੁਲਕ ਦੇ ਵਿੱਚ ਆਇਆਂ ਨੂੰ। ਮੈਂ ਪਾਇਨੀਅਰ ਗਿਣਦਾ। ਸਾਡੇ ਪੁਰਖਿਆਂ ਦੀਆਂ 110-15 ਵਰ੍ਹੇ ਪਹਿਲਾਂ ਗਦਰੀ ਬਾਬਿਆਂ ਦਾ ਜਦੋਂ ਜ਼ਿਕਰ ਆਉਂਦਾ ਹੈ, ਜਿੱਥੇ ਸ਼ਹੀਦ ਭਾਈ ਮੇਵਾ ਸਿੰਘ ਦਾ ਜ਼ਿਕਰ ਆਉਂਦਾ ਹੈ, ਉੱਥੇ ਬੇਲਾ ਸਿੰਘ ਦਾ ਜ਼ਿਕਰ ਵੀ ਆਉਂਦਾ ਹੈ, ਜਿਨ੍ਹਾਂ ਨੇ ਕੌਮ ਦੀ ਪਿੱਠ ਦੇ ਵਿੱਚ ਛੁਰਾ ਖੋਭਿਆ ਸੀ। ਯਾਦ ਉਹਨਾਂ ਨੂੰ ਵੀ ਕੀਤਾ ਜਾਂਦਾ ਹੈ। ਪਰ ਅੱਜ ਉਹ ਰੂਹਾਂ ਸਟੂਡੀਓ ਦੇ ਵਿੱਚ ਸੱਦੀਆਂ ਨੇ ਜਿਨ੍ਹਾਂ ਨੇ ਕਮਿਊਨਿਟੀ ਦੇ ਲਈ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਬਹੁਤ ਕੰਮ ਕੀਤੇ ਨੇ। ਡਿਸਕ੍ਰਿਮੀਨੇਸ਼ਨ ਦਾ ਡੰਡਾ ਉਹਨਾਂ ਦੇ ਹਿਰਦੇ ਦੇ ਉੱਤੇ ਵੀ ਵਰਿਆ। ਮੈਂ ਜਦੋਂ ਇੱਥੇ ਆਇਆ ਸਾਂ canada, ਦਸਤਾਰ ਸਜਾਈ ਹੋਈ, ਬੜਾ ਔਖਾ ਸੀ। ਜਦੋਂ ਮੈਂ ਰੈਜ਼ਮੇ ਘੱਲਦਾ ਸੀ, ਕਿਉਂਕਿ ਮੇਰਾ ਰਿਟੇਲ ਬਿਜ਼ਨਸ ਦਾ ਅਮਰੀਕਾ ਦਾ ਤਜਰਬਾ ਸੀ, ਮੈਨੂੰ ਇੰਟਰਵਿਊ ਲਈ ਬੁਲਾ ਲਿਆ ਜਾਂਦਾ ਸੀ ਕਿ ਤੁਹਾਡਾ ਤਜਰਬਾ ਮੈਨੇਜਮੈਂਟ ਦਾ ਹੈ, ਤੁਸੀਂ ਆ ਜਾਓ। ਜਦੋਂ ਦਸਤਾਰ ਦੇਖਣੀ ਤੇ ਫਿਰ ਗੱਲ ਨਹੀਂ ਸੀ ਬਣਦੀ। ਮੈਂ ਮੈਨੇਜਮੈਂਟ ਦੀ ਜੌਬ ਭਾਲਦਾ ਸੀ, ਨਹੀਂ ਮਿਲੀ। ਅਖੀਰ ਦੇ ਵਿੱਚ 3 ਮਹੀਨੇ ਖੱਜਲ ਖੁਆਰ ਹੋਣ ਤੋਂ ਬਾਅਦ ਮੈਨੂੰ ਬੇਸ ਤੋਂ ਥੱਲੋਂ ਨਾਈਟਾਂ ਕਰਕੇ ਫਿਰ ਆਪਣਾ ਜੀਵਨ ਇੱਥੇ ਆਰੰਭ ਕਰਨਾ ਪਿਆ।
ਪਰ ਇਹਨਾਂ ਨੇ ਤਾਂ ਬੜਾ ਕੁਝ ਝੱਲਿਆ, ਕਿਤਾਬਾਂ 'ਚ ਲਿਖਿਆ। ਆਓ ਉਹ ਰੂਹਾਂ ਸਟੂਡੀਓ ਸੱਦੀਆਂ ਨੇ। ਸਰਦਾਰ ਮੋਤਾ ਸਿੰਘ ਚੀਤਾ, ਸਾਚ ਕਹੂੰ, ਜਿਨ੍ਹਾਂ ਦੀ ਕਿਤਾਬ ਖਾਲਸਾ ਲਾਇਬ੍ਰੇਰੀ ਦੇ ਵਿੱਚ ਵੀ ਪਈ ਹੈ, ਹੋਰ ਵੀ ਬੜਾ ਕੁਝ ਲਿਖਿਆ ਹੈ। ਪਤਾ ਨਹੀਂ ਕਿੰਨੇ ਕੁ ਡਰਾਫਟ ਆਪਣੀ ਕਮਿਊਨਿਟੀ ਨੂੰ ਤਿਆਰ ਕਰ ਕਰਕੇ ਫੈਡਰਲ, ਪ੍ਰੋਵਿੰਸ਼ੀਅਲ ਤੇ ਲੋਕਲ ਗਵਰਨਮੈਂਟਾਂ ਨੂੰ ਦਿੱਤੇ ਨੇ, ਕਿ ਉਹ ਪੜ੍ਹਿਆਂ ਲਿਖਿਆਂ ਦੇ ਵਿੱਚ ਬਹੁਤ ਥੋੜ੍ਹੇ ਸਨ। ਛੋਟੇ ਹੁੰਦਿਆਂ ਹੀ ਜਵਾਨੀ ਅਜੇ ਚੜ੍ਹਨ ਤੋਂ ਪਹਿਲਾਂ ਪਹਿਲਾਂ ਘਰਦਿਆਂ ਨੇ ਬਾਹਰ ਭੇਜ ਦਿੱਤਾ ਸੀ। ਇੱਥੇ ਆ ਕੇ ਕਿਹੜੇ-ਕਿਹੜੇ ਕੰਮ ਕੀਤੇ, ਕਿਵੇਂ ਜ਼ਿੰਦਗੀ ਦੇ ਵਿੱਚ ਸਫਲਤਾਵਾਂ ਪ੍ਰਾਪਤ ਕੀਤੀਆਂ, ਉਹ ਇੱਕ ਉਦਾਹਰਣ ਹੈ। ਸਰਦਾਰ ਦਵਿੰਦਰ ਸਿੰਘ ਘਟੌੜਾ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਉੱਚ ਵਿੱਦਿਆ ਵੀ ਦਿੱਤੀ, ਆਪ ਇੱਥੇ ਰਹਿ ਕੇ ਕਿਵੇਂ ਸੰਘਰਸ਼ ਲੜੇ, ਕਿਹੜੀਆਂ-ਕਿਹੜੀਆਂ ਕਮੇਟੀਆਂ ਦੇ ਵਿੱਚ ਰਹੇ, ਅੱਜ ਉਹਨਾਂ ਨੂੰ ਸੱਦਾ ਦਿੱਤਾ ਤੇ ਉਹਨਾਂ ਨਾਲ ਕਰਦੇ ਹਾਂ ਸਵਾਗਤ। ਦੋਨਾਂ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਜੀ ਹਾਂ।
ਖਾਲਸਾ,
ਖਾਲਸਾ, ਵਾਹਿਗੁਰੂ
ਵਾਹਿਗੁਰੂ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ
ਜੀ।
ਜੀ ਕੀ ਫਤਿਹ ਜੀ।
ਫਤਿਹ।
ਸਰਦਾਰ ਮੋਤਾ ਸਿੰਘ ਜੀ, ਕਿਹੜੇ ਵਰ੍ਹੇ 'ਚ ਤੁਸੀਂ ਇੱਥੇ ਆਏ ਹੋ?
ਮੈਂ ਜੀ ਆਇਆ ਇੱਥੇ ਨਵੰਬਰ 1966 ਦੇ ਵਿੱਚ।
66 ਦੇ ਵਿੱਚ, 34 ਤੇ 25, ਆਲਮੋਸਟ 59 ਵਰ੍ਹੇ ਹੋ ਗਏ।
ਹਾਂਜੀ, ਹੋ ਹੀ ਗਿਆ ਜੀ।
ਘਰੋਂ ਕਦੋਂ ਨਿਕਲੇ ਸਾਂ?
ਮੈਂ ਐਕਚੁਅਲੀ ਮੇਰਾ ਜਿਹੜਾ ਬਚਪਨ ਤਾਂ ਪੰਜਾਬ ਦਾ ਹੀ ਹੈ ਤੇ ਮੈਂ ਤਕਰੀਬਨ 15 ਕੁ ਸਾਲ ਦਾ ਸੀ ਜਿਸ ਵਕਤ ਮੈਂ ਆਪਣਾ ਪਿੰਡ ਛੱਡ ਕੇ।
ਛੋਟਾ ਜਵਾਕ ਹੀ ਕਰਦੇ ਨੇ ਘਰ ਤਾਂ ਬਾਹਰ।
ਹਾਂਜੀ ਹਾਂਜੀ, ਹਾਲੇ ਦਾੜ੍ਹੀ ਮੁੱਛ ਫੁੱਟਣ ਲੱਗੀ ਸੀਗੀ ਜਿਸ ਵਕਤ ਮੈਂ ਆਇਆ। ਪਹਿਲਾਂ ਮੈਂ ਕੀਨੀਆ ਦੇ ਵਿੱਚ ਰਿਹਾ ਕੋਈ 10 ਕੁ ਸਾਲ, ਉੱਥੇ ਕੁਛ।
ਕੀਨੀਆ ਜਿੱਥੇ ਦੇ ਸਰਦਾਰ ਭੁਪਿੰਦਰ ਸਿੰਘ ਲਿੱਧੜ ਜੰਪਲ ਨੇ, ਜਿਹੜੇ ਪਹਿਲੇ ਬਿਊਰੋਕਰੇਟਸ ਹੋਏ ਨੇ ਇੱਥੇ ਕੈਨੇਡਾ, ਕਿ ਤੁਹਾਡਾ ਜ਼ਿਕਰ ਵੀ ਹੋਇਆ ਸੀ ਉਹਨਾਂ ਦਾ।
ਬਿਲਕੁਲ ਠੀਕ ਹੈ, ਬਿਲਕੁਲ ਠੀਕ, ਬਿਲਕੁਲ ਠੀਕ ਹੈ ਜੀ।
ਅੱਛਾ ਜੀ, ਕੀਨੀਆ ਚ ਰਹੇ ਜੀ।
ਹਾਂਜੀ, thank you ਜੀ। ਮੈਂ ਮਿਲਿਆ ਉਹਨਾਂ ਨੂੰ, ਬੜੇ ਚੰਗੇ ਬੰਦੇ ਨੇ। ਹਾਂਜੀ, ਮੈਂ ਕੀਨੀਆ ਦੇ ਵਿੱਚ ਰਿਹਾ 10 ਕੁ ਸਾਲ, 10-11 ਸਾਲ।
ਅੱਛਾ,
ਉਸ ਤੋਂ ਉਪਰੰਤ ਮੈਂ ਇੱਥੇ 1966 ਦੇ ਵਿੱਚ ਆਇਆ ਤੇ ਕੀਨੀਆ ਦੇ ਵਿੱਚ ਮੈਂ 1955 ਦੇ ਵਿੱਚ ਆਇਆ।
ਤੁਹਾਡੀਆਂ ਡਰਾਫਟਿੰਗ ਮੈਂ ਬਹੁਤ ਦੇਖੀਆਂ ਨੇ। 15 ਸਾਲ ਦੇ ਤੁਸੀਂ ਬਾਹਰ ਆ ਗਏ, ਇਹ ਪਰ ਪੜ੍ਹਾਈ ਲਿਖਾਈ ਕਿੱਥੇ ਕਰਦੇ ਰਹੇ
ਮੈਂ ਜੀ ਆ ਕੇ ਜਿਸ ਵਕਤ ਪਹਿਲਾਂ ਤਾਂ ਮੈਂ ਮੈਟ੍ਰਿਕ ਤੱਕ ਤਾਂ ਇੰਡੀਆ 'ਚ ਪੜ੍ਹਿਆ, ਫਿਰ ਮੈਂ ਕੀਨੀਆ ਦੇ ਵਿੱਚ ਪ੍ਰਾਈਵੇਟ ਸਕੂਲ ਕਾਲਜ ਦੇ ਵਿੱਚ ਜਾਂਦਾ ਰਿਹਾ ਪੜ੍ਹਨ ਵਾਸਤੇ ਤੇ ਉੱਥੋਂ ਹੀ ਫਿਰ ਮੈਨੂੰ ਜਿਹੜੀ ਜਦੋਂ ਮੈਂ ਉੱਥੋਂ ਕੁਛ ਬੇਸਿਕ ਐਜੂਕੇਸ਼ਨ ਲਈ ਹੈ ਤਾਂ ਉੱਥੋਂ ਲੈਣ ਤੋਂ ਬਾਅਦ ਮੈਨੂੰ ਫਿਰ ਬੈਂਕ ਦੇ ਵਿੱਚ ਨੌਕਰੀ ਮਿਲ ਗਈ ਹੈ ਔਰ ਮੈਂ ਸਮਝਦਾ ਉਹ ਇੱਕ ਬ੍ਰਿਟਿਸ਼ ਬੈਂਕ ਹੋਣ ਦੇ ਨਾਤੇ ਬੜੀ ਉਹ ਮੇਰੇ ਵਾਸਤੇ ਜ਼ਿੰਦਗੀ ਲਈ ਇੱਕ ਸਿੱਖਣ ਵਾਲੀ ਜਗ੍ਹਾ ਸੀਗੀ।
ਜੀ?
ਉੱਥੇ ਕਿਉਂਕਿ ਜਿੰਨੀ ਕੋਰਸਪੋਂਡੈਂਸ ਵਗੈਰਾ ਕਰਨੀ, ਚਿੱਠੀਆਂ ਲਿਖਣੀਆਂ, ਟਾਈਪ ਕਰਨੀਆਂ, ਤੇ ਉਹਨਾਂ ਦਾ ਜਿਹੜਾ ਆਈਡੀਆ ਮੈਂ ਉੱਥੋਂ ਗ੍ਰਹਿਣ ਕੀਤਾ ਵੀ ਕਿਵੇਂ ਖਤੋ ਕਿਤਾਬਤ ਕੀਤੀ ਜਾਂਦੀ ਹੈ ਤੇ ਜਿਹਦੇ ਸਿਰ ਉੱਤੇ ਸਮਝੋ ਵੀ ਉਹਦੇ ਆਸਰੇ ਤੇ ਮੈਂ ਜਦੋਂ ਇੱਥੇ ਵੀ ਆਇਆ ਤਾਂ ਕੁਛ ਇਹੋ ਜਿਹੀ ਜ਼ਿੰਦਗੀ ਦੇ ਹਾਲਾਤ ਬਣ ਗਏ 1960।
ਹੂੰ
1966 ਦੇ ਵਿੱਚ। ਤੇ ਮੈਨੂੰ ਉਸ ਵਕਤ ਇੱਥੇ ਇੱਕ ਸੌ ਮਿਲ ਦੇ ਵਿੱਚ ਐਡਮਿਨਿਸਟ੍ਰੇਟਰ ਦੀ ਜਿੱਦਾਂ ਆਫਿਸ ਦੇ ਵਿੱਚ ਮੈਂ ਲੁੱਕ ਆਫਟਰ ਕਰਦਾ ਸੀਗਾ, ਪੇਰੋਲ ਵਗੈਰਾ ਹੋਰ ਇਸ ਤਰ੍ਹਾਂ। ਉੱਥੇ ਜੌਬ ਮਿਲ ਗਈ, ਉੱਥੇ ਵੀ ਇਹੀ ਮੈਂ ਕੰਮ ਕੀਤਾ। ਫਿਰ 1968 'ਚ ਮੈਂ ਵੈਨਕੂਵਰ ਮੂਵ ਹੋ ਗਿਆ, 68 'ਚ।
1968 'ਚ।
ਹਾਂਜੀ। ਉੱਥੇ ਮੇਰਾ ਘਰ ਜਿਹੜਾ ਸੀਗਾ ਸਾਨੂੰ ਮਿਲਿਆ, ਕੁਦਰਤ ਨੇ, ਪਰਮਾਤਮਾ ਨੇ ਕੀਤੀ ਮਿਹਰ, ਤਾਂ ਉਹ ਗੁਰਦੁਆਰੇ ਤੋਂ ਕੋਈ 3-4 ਬਲਾਕ ਤੇ ਸੀਗਾ, ਇਸੇ ਹੀ ਰੌਸ ਸਟਰੀਟ ਦੇ ਉੱਤੇ ਹੀ ਸੀਗਾ। ਤਾਂ ਉਹਦੇ ਇੱਥੇ ਘਰ 'ਚ ਅਸੀਂ ਆ ਕੇ ਰਹਿਣਾ ਸ਼ੁਰੂ ਕੀਤਾ।
ਕਿਹੜੇ ਸੰਨ ਚ ਲਿਆ ਜੀ?
ਇਹ 1968 ਦੇ ਵਿੱਚ ਜੀ।
ਇਹ ਤੁਸੀਂ ਲਿਆ ਘਰ ਉਦੋਂ?
ਹਾਂਜੀ, ਹਾਂ।
ਕਿੰਨੇ ਕੁ ਦਾ ਮਿਲ ਗਿਆ ਸੀ ਉਦੋਂ?
ਉਸ ਵਕਤ 24,000 ਦਾ ਮਿਲ ਗਿਆ ਸੀ ਤੇ ਕੋਈ ਹਾਂ,
24,000 ਦਾ ਘਰ ਮਿਲ ਗਿਆ ਸੀ ਕਿ ਵਿੰਡੋ ਪਵਾਈਆਂ ਸੀ 24,000?
24,000 ਦਾ ਘਰ ਮਿਲਿਆ ਤੇ ਇਹ ਕੋਈ 8 ਕੁ ਸਾਲ ਪੁਰਾਣਾ ਸੀਗਾ, ਨਵੇਂ ਵਰਗਾ ਹੀ ਘਰ ਸੀਗਾ।
24,000 ਦਾ।
ਹਾਂਜੀ, 24,000 ਦਾ।
ਅੱਜ ਉੱਥੇ 2.4 ਮਿਲੀਅਨ ਦਾ ਘਰ ਨਹੀਂ ਹੈਗਾ ਕੋਈ ਵੀ।
ਹੋ ਸਕਦਾ ਜੀ।
ਸਮਾਂ ਸੀ।
ਸੋ ਹਾਂਜੀ, ਉਸ ਵਕਤ ਫਿਰ ਮੈਂ ਤੁਹਾਨੂੰ ਕਿਸੇ ਵੇਲੇ ਉਹ ਤਸਵੀਰ ਵੀ ਦਿਆਂਗਾ। ਗੁਰਦੁਆਰੇ 'ਚ ਕੁਝ ਉਸ ਵਕਤ ਡੈਡੀਕੇਟਡ ਸਿੱਖ ਸੀਗੇ ਜਿਹੜੇ ਚਾਹੁੰਦੇ ਸਨ ਕਿ ਗੁਰਦੁਆਰੇ ਦੇ ਵਿੱਚ ਉਹਨਾਂ ਨੂੰ ਕੋਈ ਨਾ ਕੋਈ ਨਾਲ ਸਹਾਇਤਾ ਕਰੇ।
ਜੀ।
ਤਾਂ ਮੇਰੇ ਘਰ ਦੇ ਵਿੱਚ ਕੋਈ ਸੱਜਣ ਜਿਹੜੇ ਬੜੇ ਆਪਣੀ ਕਮਿਊਨਿਟੀ ਦੇ ਸਤਿਕਾਰਯੋਗ ਸਿਰ ਕੱਢਵੇਂ ਸੱਜਣ ਸੀਗੇ, ਲੇਕਿਨ ਉਹ ਸਿੱਖੀ ਜਿਹੜੀਆਂ ਅਸੂਲਾਂ ਦੇ ਵਿੱਚ ਪੂਰੇ ਸੀਗੇ ਤੇ ਉਹਨੂੰ ਮੰਨਦੇ ਸਨ ਤੇ ਉਹ ਚਾਹੁੰਦੇ ਸਨ ਕਿ ਗੁਰਦੁਆਰਾ ਦੇ ਅੰਦਰ ਸਿੱਖੀ ਸਿਧਾਂਤ ਜਿਹੜੇ ਦੁਬਾਰਾ ਹੋਣ। ਇਸ ਵੇਲੇ ਗੁਰਦੁਆਰੇ ਦੇ ਵਿੱਚ ਜਿਹੜਾ ਮਾਹੌਲ ਸੀਗਾ ਉਹ ਤਕਰੀਬਨ ਉਹ ਹੀ ਸੀਗਾ ਕਿ ਗੁਰਦੁਆਰੇ ਤਾਂ ਸਾਰੇ ਜਾਂਦੇ ਸਨ, ਲੇਕਿਨ ਅਸੀਂ ਜਿਹੜੇ ਗੁਰਦੁਆਰੇ ਦੇ ਸਿਧਾਂਤਕ ਜਿਹੜੇ ਅਸੂਲ ਹੈ ਉਹਨਾਂ ਨੂੰ ਅਸੀਂ ਇੱਥੇ ਛੱਡ ਬੈਠੇ ਸੀਗੇ। ਤੇ ਜਿਹਦੇ ਫਲਸਰੂਪ ਦੇ ਵਿੱਚ ਆਪਾਂ ਨੂੰ ਪਤਾ ਕਿ 1952 ਦੇ ਵਿੱਚ ਅਕਾਲੀ ਸਿੰਘ ਗੁਰਦੁਆਰਾ ਵੀ ਇਸੇ ਕਰਕੇ ਹੀ ਬਣਿਆ ਸੀਗਾ।
ਜੀ
ਲੰਬੀ ਚੌੜੀ ਹਿਸਟਰੀ ਹੈ, ਕਿਸੇ ਵੇਲੇ ਹੋਵੇ ਤਾਂ ਇਹਨੂੰ ਡਿਟੇਲ ਵਿੱਚ ਕਲਮ ਅਤੇ ਰਿਕਾਰਡ ਕਰ ਸਕਦਾ।
ਜੀ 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 ਜੀ। ਪਰ ਜਿਹੜੀ ਅਸਲ ਸਵਾਲ ਹੈ, ਆਪਾਂ ਇਮੀਗ੍ਰੇਸ਼ਨ ਦੇ ਉੱਤੇ ਆਵਾਂਗੇ ਥੋੜਾ ਜਿਹਾ।
ਹਾਂਜੀ,
ਇਮੀਗ੍ਰੇਸ਼ਨ ਦੀ ਉਸ ਵੇਲੇ ਸਥਿਤੀ ਕਿਹੋ ਜਿਹੀ ਸੀ? ਵੀਜ਼ਾ ਆਸਾਨੀ ਨਾਲ ਮਿਲ ਜਾਂਦਾ ਸੀ ਜਾਂ ਕਿਵੇਂ ਵੀਜ਼ਾ ਲੈ ਕੇ ਆਉਂਦੇ ਸੀ, ਕੀ ਕਰਦੇ ਸੀ ਉਦੋਂ?
ਜਿਸ ਵਕਤ ਟਰੂਡੋ ਗਵਰਨਮੈਂਟ ਆਈ ਹੈ ਜੀ, ਪਹਿਲੇ ਜੋ ਵੱਡੇ ਟਰੂਡੋ ਹੋਰਾਂ ਦੀ, ਤੇ ਇਹ 60s ਦੀ ਗੱਲ ਹੈਗੀ ਹੈ। ਉਸ ਵਕਤ ਇੱਥੇ ਕਾਨੂੰਨ ਜਿਹੜਾ ਚੇਂਜ ਹੋਇਆ ਇਮੀਗ੍ਰੇਸ਼ਨ ਦਾ, ਉਹਦੇ ਵਿੱਚ ਇਹ ਇਹਨਾਂ ਨੇ ਪਾਸ ਕੀਤਾ ਕਿ ਜਿਹੜੇ ਬੰਦੇ ਸਕਿਲਡ ਹੈਗੇ ਆ, ਕੁਆਲੀਫਾਈਡ ਬੰਦੇ ਹੈਗੇ ਆ, ਉਹਨਾਂ ਵਾਸਤੇ ਇਹਨਾਂ ਨੇ canada ਜਿਹੜਾ ਉਹ ਓਪਨ ਕਰ ਦਿੱਤਾ।
ਓਕੇ।
ਤਾਂ ਉਸ ਵਕਤ ਮੇਰੇ ਵੱਡੇ ਭਾਈ ਸਾਹਿਬ ਉਹ ਸਟੇਸ਼ਨ ਇੰਜੀਨੀਅਰ ਸੀਗੇ ਔਰ RAF ਦੇ ਵਿੱਚ ਕੰਮ ਕਰਦੇ ਸੀਗੇ, ਰਾਇਲ ਏਅਰ ਫੋਰਸ ਦੇ ਵਿੱਚ, ਨੈਰੋਬੀ ਦੇ ਵਿੱਚ। ਤੇ ਉਹਨਾਂ ਨੂੰ ਕਿਉਂਕਿ ਕੀਨੀਆ ਨੂੰ ਆਜ਼ਾਦੀ ਮਿਲੀ ਸੀਗੀ, ਤਾਂ ਉਸ ਆਜ਼ਾਦੀ ਦੇ ਕਾਰਨ ਫਿਰ ਉਹਨਾਂ ਨੂੰ ਅਫਰੀਕਨਾਈਜ਼ ਹੋ ਗਿਆ ਤੇ ਜਿਹੜਾ RAF ਦਾ ਸਟੇਸ਼ਨ ਉਹਨਾਂ ਬੰਦ ਕਰਨਾ ਸੀਗਾ ਤੇ ਉਹਨਾਂ ਨੂੰ ਫਿਰ ਉੱਥੋਂ ਛੁੱਟੀ ਹੋ ਗਈ। ਤੇ ਅਸੀਂ ਅਖਬਾਰ ਕਿਤੇ ਦੇਖਦੇ ਸੀਗੇ, ਦੇਖਦੇ ਦੇਖਦੇ ਵਿੱਚ ਦੇਖਿਆ ਤੇ canada ਦੀ ਇਹ ਖਬਰ ਛੋਟੀ ਜਿਹੀ ਪੜ੍ਹੀ ਵੀ canada ਨੇ ਆਪਣੇ ਦਰਵਾਜ਼ੇ ਖੋਲ੍ਹੇ ਉਹਨਾਂ ਲੋਕਾਂ ਵਾਸਤੇ ਜਿਹੜੇ ਸਕਿਲਡ ਹੈ। ਸੋ ਅਸੀਂ ਕੋਰਸਪੋਂਡੈਂਸ ਕਰਕੇ ਉਹਦੇ ਬਿਹਾਫ ਤੇ ਅਸੀਂ ਆਪਣੇ ਸਰਟੀਫਿਕੇਟ ਵਗੈਰਾ ਭੇਜ ਕੇ ਆਟਵਾ ਨੂੰ, ਮੈਨੂੰ ਇਹ ਵੀ ਨਹੀਂ ਸੀ ਪਤਾ ਹੁੰਦਾ ਕਿ ਆਟਵਾ ਦੇ ਇੱਥੇ ਐਡਰੈਸ ਕਿਹਨੂੰ ਹੈ, ਮਿਨਿਸਟਰੀ ਆਫ ਇਮੀਗ੍ਰੇਸ਼ਨ ਕਰਕੇ ਨਾ ਜੀ, ਤੇ ਅਸੀਂ ਲੈਟਰ ਭੇਜ ਦਿੱਤੀਆਂ। ਉਹ 15 ਦਿਨਾਂ 'ਚ ਜਵਾਬ ਆ ਗਿਆ, ਫਾਰਮ ਭਰੇ ਤਾਂ ਜੇ ਕੁਆਲੀਫਾਈਡ ਹੋਏ ਤੁਸੀਂ, ਉਹ ਤੁਹਾਨੂੰ ਉਸ ਵੇਲੇ ਕਹਿੰਦੇ ਸੀ ਤੁਹਾਨੂੰ 3 ਮਹੀਨਿਆਂ 'ਚ ਵੀਜ਼ਾ ਮਿਲਦਾ, you just come over.
ਉਦੋਂ ਫਿਰ ਉਦੋਂ ਫਿਰ ਘਰਾਂ ਵਾਲੇ ਫੋਨ ਹੀ ਹੁੰਦੇ ਨੇ, ਇਹ ਦੂਜਾ ਹੱਥਾਂ ਵਾਲਾ ਫੋਨ ਤਾਂ ਹੁੰਦਾ ਨਹੀਂ।
ਨਹੀਂ, ਟੈਲੀਫੋਨ ਤਾਂ ਸਾਨੂੰ ਕਈ ਵਾਰੀ ਬਾਹਰ ਜਾ ਕੇ ਅਟੈਂਡ ਕਰਨੇ ਹੁੰਦਾ ਨਹੀਂ ਸੀ ਘਰਾਂ ਦੇ ਵਿੱਚ ਕਈਆਂ ਤੇ, ਜਿੱਦਾਂ ਅਫਰੀਕਾ ਦੇ ਵਿੱਚ ਵੀ ਅਸੀਂ ਦੇਖੇ ਘਰਾਂ 'ਚ ਫੋਨ ਨਹੀਂ ਸੀ ਹੁੰਦੇ।
ਨੋ।
ਹਾਂ, ਇੱਥੇ ਤਾਂ ਟੈਲੀਫੋਨ ਲੋਕਾਂ ਦੇ ਸੀਗੇ ਜਦੋਂ ਮੈਂ ਇੱਥੇ ਆਇਆ, ਲੇਕਿਨ ਸਾਰੇ ਆਨਲਾਈਨ ਟੈਲੀਫੋਨ ਹੀ ਹੁੰਦੇ ਸੀਗੇ, ਹੈ ਨਾ ਜੀ, ਜਾਂ ਟੈਲੀਗ੍ਰਾਮ ਆਉਂਦੀਆਂ ਸੀ ਘਰਾਂ ਦੇ ਵਿੱਚ, ਹੈ ਨਾ, ਜੇ ਆਫਿਸ ਦੇ ਵਿੱਚ ਵੀ ਮੋਸਟਲੀ ਟੈਲੀਗ੍ਰਾਮ ਉਹ ਵਗੈਰਾ।
ਆਨਲਾਈਨ ਜੀ, ਹਾਂ, ਟੈਲੀਪ੍ਰਿੰਟਰ, ਟੈਲੀਗ੍ਰਾਮ।
ਹਾਂ, ਆਉਂਦੇ, ਟੈਲੀਪ੍ਰਿੰਟਰ ਵੀ ਬਾਅਦ ਚ ਆਇਆ, ਟੈਲੀਗ੍ਰਾਮ ਪਹਿਲੇ ਚੱਲਦੇ ਸੀ।
ਓਕੇ। ਸਰਦਾਰ ਦਵਿੰਦਰ ਸਿੰਘ ਜੀ, ਮੈਂ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸ ਦਿਆਂ ਕਿ ਸਰਦਾਰ ਦਵਿੰਦਰ ਸਿੰਘ ਜਿੱਥੇ ਗੁਰਮਤਿ ਦੇ ਵਿੱਚ ਜਦੋਂ ਦਾ ਮੈਂ ਆਇਆ, Canadian Sikh study, Guru Nanak spiritual centre, ਕਿਉਂਕਿ ਬੱਚੇ ਇਕੱਠੇ ਕੀਰਤਨ ਕਰਦੇ ਸਨ ਸ਼ਨੀਵਾਰ ਨੂੰ, ਉਦੋਂ ਦਾ ਮਿਲਾਪ ਹੋਇਆ ਤੇ ਅੱਜ ਜਵਾਨੀ ਦੇ ਵਿੱਚ ਇੰਨੀ ਕੁ ਮਿੱਤਰਤਾ ਪੈ ਗਈ ਕਿ ਮੇਰੇ ਜਿਮ ਬਾਡੀ ਵੀ ਨੇ ਮੇਰੇ ਨਾਲ। ਜਿਮ ਤਕਰੀਬਨ ਕੋਈ ਇਹੋ ਜਿਹਾ ਦਿਨ ਨਹੀਂ ਜਿਸ ਦਿਨ ਇਹਨਾਂ ਨੇ ਛੱਡਿਆ ਹੋਵੇ ਕਿ ਭਾਜੀ ਆ ਜਾਓ, ਤਿਆਰ ਹੋ ਜਾਓ, ਝੋਲਾ ਚੁੱਕ ਲਿਆਓ ਤੇ ਚੱਲੀਏ ਜਿਮ, ਨਾਲੇ ਤਾਰੀਆਂ ਲਾਵਾਂਗੇ ਤੇ ਨਾਲੇ ਸਿਹਤ ਬਣਾਵਾਂਗੇ। ਸਰਦਾਰ ਸਾਹਿਬ, ਤੁਹਾਡਾ ਵੀ ਦਿਲ ਦੀਆਂ ਗਹਿਰਾਈਆਂ 'ਚੋਂ ਇੱਕ ਵਾਰ ਫਿਰ ਸਵਾਗਤ ਤੇ ਵਾਹਿਗੁਰੂ ਜੀ ਕੀ।
kuldip singh ji, Waheguru Khalsa, Waheguru ji ਕੀ ਫਤਿਹ।
ਕਿਹੜੇ ਸੰਨ ਚ ਆਏ ਹੋ ਸੀ ਇੱਥੇ?
ਮੈਂ ਜੀ 72 ਦੇ ਵਿੱਚ, 72 ਚ, 1972।
1972 ਚ ਆਏ ਹੋ?
ਹਾਂਜੀ
53 ਵਰੇ ਦਾ ਮਤਲਬ ਤੁਹਾਨੂੰ ਵੀ ਹੋ ਗਏ ਆ।
ਹਾਂਜੀ ਹਾਂਜੀ।
ਵਾਹ ਜੀ ਵਾਹ। ਉਦੋਂ ਸਥਿਤੀ ਕਿਹੋ ਜਿਹੀ ਸੀ ਜਦੋਂ ਤੁਸੀਂ ਆਏ ਹੋ? ਵਿਆਹੇ ਵਰੇ ਆਏ ਸੀ ਜਾਂ ਇੱਥੇ ਆ ਕੇ ਵਿਆਹ ਕਰਵਾਇਆ? ਡਿਗਰੀਆਂ ਉੱਥੇ ਲਈਆਂ ਜਾਂ ਇੱਥੇ ਆ ਕੇ ਲਈਆਂ ਜੀ?
ਦੇਖੋ ਜੀ, ਮੈਂ ਤਾਂ ਬਿਨਾਂ ਡਿਗਰੀ ਵਾਲਾ ਬੰਦਾ ਹਾਂਜੀ। ਤੇ ਉਹ ਹੋਇਆ ਇਦਾਂ ਵੀ ਮੈਂ ਆਪਦੇ ਮਾਮਿਆਂ ਨੂੰ ਰਿਕੁਐਸਟ ਕੀਤੀ ਸੀ, ਉਹ ਪਹਿਲਾਂ ਆਏ ਸੀ, ਜਿੱਦਾਂ ਸਰਦਾਰ ਮੋਤਾ ਸਿੰਘ ਪਹਿਲਾਂ ਆ ਗਏ ਨਾ, ਉਹ ਉਸ ਟਾਈਮ ਦੇ ਵਿੱਚ ਆਏ ਵੀ ਸੀ ਅਰਾਊਂਡ 66 67 ਦੇ ਵਿੱਚ।
ਹਾਂ ਹਾਂ ਜੀ।
ਮੇਰੇ ਵੱਡੇ ਮਾਮਾ ਜੀ ਸੰਤੋਖ ਸਿੰਘ, ਸੰਤੋਖ ਸਿੰਘ ਭੌਮਰ, ਉਹ ਉੱਥੇ ਬੋਟ ਸ਼ਾਪ ਦੇ ਵਿੱਚ ਉੱਥੇ ਮਕੈਨਿਕ ਹੁੰਦੇ ਸੀ।
ਅੱਛਾ, ਹਾਂ,
ਤੇ ਫੇਰ ਛੋਟਾ ਮਾਮਾ ਏਅਰ ਫੋਰਸ ਸੀਗਾ, ਉਹ ਵੀ ਆ ਗਏ, ਹਰਪ੍ਰੀਤਮ ਸਿੰਘ, ਰਾਈਟ। ਸੋ ਉਹ ਉਹਨਾਂ ਦੇ ਆਉਣ ਦੇ ਨਾਲ ਮੈਂ ਉਹਨਾਂ ਨੂੰ ਮਾੜਾ ਜਿਹਾ ਐਵੇਂ ਹੀ ਕਿਹਾ ਸੀਗਾ ਵੀ ਮੈਨੂੰ ਵੀ ਸੱਦ ਲਿਓ ਜੇ ਕਿਤੇ ਬਣਿਆ ਲੱਗਿਆ ਦਾ।
ਜਿਵੇਂ ਹੁੰਦਾ ਹੈ ਵੀ ਟਰੰਕ 'ਚ ਬੰਦ ਕਰਕੇ ਮੈਨੂੰ ਵੀ ਲੈ ਜਿਓ।
ਹਾਂਜੀ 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 ਹਾਂਜੀ। ਉਹਨਾਂ ਨੇ ਕੀ ਕੀਤਾ, ਮੈਨੂੰ ਟਿਕਟ ਹੀ ਭੇਜਤਾ, ਇਹ ਏਅਰਲਾਈਨ ਦਾ ਟਿਕਟ ਬਣਾ ਕੇ ਭੇਜ ਕੇ ਨਾਲ $500 ਦਾ ਡਰਾਫਟ ਬਣ ਕੇ ਭੇਜਤਾ, ਕਹਿੰਦੇ ਆ ਜਾ ਦਵਾ ਦਵ।
ਉਦੋਂ $500
ਹਾਂਜੀ ਹਾਂਜੀ। ਉਹ ਦਿਖਾਉਣਾ ਹੁੰਦਾ ਵੀ ਮੈਂ ਐਜ਼ ਏ ਟੂਰਿਸਟ ਆਇਆ ਤੇ ਮੇਰੇ ਕੋਲ ਪੈਸੇ ਖਰਚਣ ਨੂੰ ਹੈਗੇ ਆ, ਤੇ ਵੀਜ਼ਾ ਲੈਣ ਦੀ ਲੋੜ ਨਹੀਂ ਸੀਗੀ ਉਦੋਂ।
ਤੇ ਵੀਜ਼ਾ? 1972 ਚ ਵੀਜ਼ੇ ਦੀ ਲੋੜ ਨਹੀਂ ਸੀ।
ਨੋ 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 ਨੋ, ਉਦੋਂ ਕਾਮਨਵੈਲਥ ਜਿਹੜੇ ਸੀ ਉਦੋਂ ਵੀਜ਼ੇ ਦੀ ਲੋੜ ਨਹੀਂ ਸੀਗੀ।
ਵਾਹ,
ਆਪਾਂ ਗੱਲ ਕਰਾਂਗੇ ਇਸ ਵਿਸ਼ੇ
ਹਾਂਜੀ ਹਾਂਜੀ।
ਹਾਂਜੀ, ਅੱਛਾ,
ਤੇ।
ਤੇ ਮੈਂ ਦਵਾ ਦਾ ਫਿਰ ਇੱਥੇ ਸਿੱਧਾ ਹੀ ਮੈਂ ਪ੍ਰਿੰਸ ਰੂਪਰਟ ਚਲਿਆ ਗਿਆ ਤੇ ਉੱਥੇ ਬੋਰਡ ਸ਼ਾਪ ਦੇ ਵਿੱਚ ਉਹਨਾਂ ਦਾ ਬਹੁਤ ਇਨਫਲੂਐਂਸ ਸੀਗਾ। ਮੈਨੂੰ ਉਹਨਾਂ ਨੇ ਜੌਬ ਲੈਟਰ ਜੀ ਬਣਵਾਤੀ, ਕਹਿੰਦੇ ਵੀ ਉਹਨਾਂ ਨੇ ਮੈਨੂੰ ਮੇਨਟੇਨੈਂਸ ਹੈਲਪਰ ਦੇ ਵਿੱਚ ਜੌਬ ਦਵਾਤੀ ਉੱਥੇ, ਤੇ ਉਹਦੇ ਨਾਲ ਮੇਰੇ ਪੁਆਇੰਟ ਸਿਸਟਮ ਦੇ ਵਿੱਚ ਮੇਰੇ ਨੰਬਰ ਬਣ ਗਏ ਤੇ ਮੈਂ ਇਮੀਗ੍ਰੈਂਟ ਹੋ ਗਿਆ ਜੀ। 6 ਮਹੀਨਿਆਂ ਦੇ ਵਿੱਚ ਹੀ ਸਾਰਾ ਕੰਮ ਹੋ ਗਿਆ।
6 ਮਹੀਨਿਆਂ ਦੇ ਵਿੱਚ।
ਹਾਂਜੀ, ਸੋ ਇਹ ਉਹਨਾਂ ਦਾ ਪ੍ਰਤਾਪ ਹੈ ਜੀ, ਉਹਨਾਂ ਨੇ ਖਿੱਚ ਲਿਆ।
ਵਾਹ ਜੀ ਵਾਹ। ਤੁਹਾਡੇ ਮਾਮਾ ਜੀ ਦਾ ਤੁਸੀਂ ਜ਼ਿਕਰ ਕੀਤਾ ਹੈ। ਇੱਕ ਤੁਹਾਡੇ ਮਾਮਾ ਜੀ ਦਰਬਾਰ ਸਾਹਿਬ ਆਪਰੇਸ਼ਨ ਜਦੋਂ ਹੋਇਆ, ਉਸ ਤੋਂ ਮੇਰੀ ਉਹਨਾਂ ਨਾਲ ਇੱਕ ਵਾਰੀ ਇੰਟਰਵਿਊ ਹੋਈ ਸੀ ਰੇਡੀਓ ਤੇ ਇੱਕ ਦੋ ਵਾਰੀ।
ਉਹ
ਉਹ ਪੱਤਰਕਾਰ ਸਨ, ਕੀ ਨਾਮ ਸੀ ਉਹਨਾਂ ਦਾ?
ਹਾਂਜੀ, ਉਹ ਹਰਬੀਰ ਸਿੰਘ ਪੰਵਰ। ਹਾਂਜੀ ਹਾਂਜੀ ਹਾਂਜੀ, ਉਹ ਹਰਬੀਰ ਸਿੰਘ ਪੰਵਰ, ਹਾਂ, ਇਹ ਉਦੋਂ ਛੋਟੇ ਸੀਗੇ ਤੇ ਸੰਤੋਖ।
ਹਰਬੀਰ ਸਿੰਘ ਪੰਵਰ ਜੀ, ਉਹਨਾਂ ਦੀਆਂ ਕਿਤਾਬਾਂ ਵੀ ਲਿਖੀਆਂ ਹੋਈਆਂ ਮੈਂ। ਅੱਛਾ, ਤੁਹਾਡੇ ਮਾਮਾ ਜੀ ਸੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉਹ ਮੇਰੇ ਮਾਮਾ ਹੀ ਸੀ।
ਤੇ ਫਿਰ ਇੱਥੇ ਆ ਕੇ ਸਿੰਗਲ ਤੋਂ ਮਿੰਗਲ ਹੋ ਗਏ, ਕਦੋਂ ਹੋਏ?
ਸਿੰਗਲ ਤੋਂ ਫਿਰ ਮਿੰਗਲ ਟਰਿੰਗਲ ਤਾਂ ਬਹੁਤ ਕੁਝ ਹੋਇਆ, ਪਰ ਵਿਆਹ ਮੈਂ 80 ਚ ਆ ਕੇ ਕਰਾਇਆ, ਕਿਉਂਕਿ ਮੈਂ ਇੱਥੇ ਸੈਟਲਮੈਂਟ ਚ ਲੱਗ ਗਿਆ, ਇੰਡੀਆ ਦੇ ਇੱਕ ਦੋ ਗੇੜੇ ਜਿਹੇ ਲਾ ਕੇ ਤੇ ਬਸ ਇਦਾਂ ਹੋਇਆ।
ਅੱਛਾ ਜੀ।
ਪਰ ਉਹਦੇ ਵਿੱਚ ਇਹ ਸੀਗਾ ਵੀ ਮੈਨੂੰ ਮਾਮਾ ਜੀ ਕਹਿੰਦੇ, ਗੱਲ ਸੁਣ ਸਿੰਘ, ਵੀ ਇੱਥੇ ਕੁਛ ਸਿੱਖ ਸੁੱਖ ਲੈ ਤੇ ਆਏਂ ਨਾ ਹੋਵੇ ਵੀ ਤੈਨੂੰ ਲੇਬਰ ਸ਼ੇਬਰ ਚ ਹੀ ਰਹਿ ਜਾਵੇਂ, ਹਨਾ।
ਹੂੰ ਹਾਂ
ਤੇ ਉਹ ਇਦਾਂ ਹਾਸੇ ਨਾਲ ਉਹ ਬੜੀਆਂ ਗੱਲਾਂ ਕਰਦੇ ਹੁੰਦੇ ਸੀ, ਤੇ ਉਹਨਾਂ ਦਿਨਾਂ ਦੇ ਵਿੱਚ ਉਹ ਵੈਲਡਿੰਗ ਦੀ ਬੜੀ ਡਿਮਾਂਡ ਹੁੰਦੀ ਸੀ।
ਹੂੰ ਹੂੰ ਅੱਛਾ।
ਤੇ ਮੈਂ ਫਿਰ ਵੈਲਡਿੰਗ ਦੇ ਕੋਰਸ ਵਾਸਤੇ ਅਪਲਾਈ ਕਰਤਾ। ਮੈਨੂੰ ਕਾਲਜ ਆਫ ਕੈਲੀਡੋਨੀਆ ਪ੍ਰਿੰਸ ਜਾਰਜ ਦੇ ਵਿੱਚ, ਬੜੀ ਠੰਡ ਹੁੰਦੀ ਹੈ ਉੱਥੇ, ਤੇ ਉੱਥੇ ਮੈਨੂੰ ਐਡਮਿਸ਼ਨ ਮਿਲ ਗਈ।
ਹਾਂ
ਉੱਥੇ ਮੈਂ ਸਾਲ ਲਾ ਕੇ ਤੇ ਮੁੜ ਕੇ ਮੈਂ ਵੈਨਕੂਵਰ ਚ ਆ ਗਿਆ, ਤੇ ਮੈਂ ਫਿਰ ਵੈਨਕੂਵਰ ਸ਼ਿਫਟ ਹੋ ਗਿਆ।
ਹੂੰ
ਮਾਮੇ ਮੇਰੇ ਸੀ ਉੱਥੇ ਹੀ ਸੀਗੇ ਜੀ। ਤੇ ਇੱਥੇ ਫਿਰ ਮੈਂ ਆਪਣੇ ਆਪ ਨੂੰ ਇੰਪਰੂਵ ਕਰਕੇ ਸ਼ਿਪ ਇੰਡਸਟਰੀ ਦੇ ਵਿੱਚ, ਸ਼ਿਪ ਯਾਰਡ ਦੇ ਵਿੱਚ ਐਂਡ ਅਪ ਹੋਇਆ, ਤੇ ਸਾਰਾ ਮੇਰਾ ਕੈਰੀਅਰ ਜਿਹੜਾ ਸੀਗਾ ਐਜ਼ ਏ ਵੈਲਡਰ ਮੈਂ ਕੰਮ ਕੀਤਾ।
ਅੱਛਾ, ਵਾਹ ਜੀ ਵਾਹ। ਤੇ ਐਸੇ ਵੈਲਡ ਕਰਦੇ ਕਰਦੇ ਮੈਨੂੰ ਲੱਗਦਾ ਕਮਿਊਨਿਟੀ ਵੀ ਵੈਲਡ ਕੀਤੀ ਮਾੜਾ ਮੋਟਾ ਗੁਰਦੁਆਰਿਆਂ 'ਚ ਰਹਿ ਕੇ ਸੀ।
ਹਾਂਜੀ ਹਾਂਜੀ ਹਾਂਜੀ।
ਇਹ ਕਿਹੜੇ ਸੰਨ ਚ ਆਏ ਸੀ ਗੁਰਦੁਆਰਿਆਂ ਦੇ ਵਿੱਚ?
ਇਹ ਮੈਂ ਹੈ ਗੁਰਦੁਆਰਿਆਂ 'ਚ ਮੈਂ 80 ਅਸਲ ਦੇ ਵਿੱਚ 82 83 ਦੇ ਵਿੱਚ ਮੈਂ ਰੌਸ ਗੁਰਦੁਆਰੇ, ਉਹ ਇਦਾਂ ਹੋਈ ਗੱਲ, ਛੋਟੀ ਸਟੋਰੀ ਆ ਵੀ ਇੱਥੇ ਆਮ ਤੌਰ ਤੇ ਸਾਰੇ ਮਾਮੇ ਦੇ ਭਾਣਜੇ ਆਏ ਸੀਗੇ, ਤੇ ਇੱਕ ਕੁਲਵੰਤ ਸਿੰਘ ਬੱਲ ਸੀ ਮੇਰੇ ਦੋਸਤ।
ਅੱਛਾ,
ਅਸੀਂ ਪ੍ਰਿੰਸ ਜਾਰਜ ਥੋੜੀ ਕੁ ਦੇਰ ਅਸੀਂ ਇਕੱਠੇ ਰਹੇ, ਤੇ ਉਹਦੇ ਮਾਮੇ ਵੀ ਇੱਥੇ ਆਏ ਵੀ ਸੀਗੇ। ਤੇ ਉਹਦੇ ਮਾਮੇ ਪਤਾ ਕੌਣ ਸੀਗੇ?
ਓਕੇ। ਹੂੰ
ਇਹ ਆਪਣੇ ਪ੍ਰਦੁਮਨ ਸਿੰਘ ਹੁੰਡਲ ਹਰੀ।
ਹੁੰਡਲ ਫੈਮਿਲੀ।
ਉਹ ਅੱਛਾ, ਕੈਨੇਡੀਅਨ ਸਿੱਖ ਸਟੱਡੀ ਵਾਲੇ।
ਹਾਂਜੀ, ਤੇ ਉਹ ਵੀ ਇੱਥੇ ਮੂਵ, ਹਾਂਜੀ ਹਾਂਜੀ, ਉਹ ਜਦੋਂ ਉਹ ਇੱਥੇ ਮੂਵ ਹੋ ਗਏ ਤੇ ਉਹਨਾਂ ਨੇ ਮੈਨੂੰ ਕੰਟੈਕਟ ਕੀਤਾ।
ਓਕੇ।
ਮੈਨੂੰ ਕਹਿੰਦਾ, ਦਵਿੰਦਰ ਗੱਲ ਸੁਣ, ਇੱਥੇ ਕਹਿੰਦਾ ਰੌਲਾ ਬਹੁਤ ਪੈਂਦਾ ਰੌਸ ਵਾਲੇ ਗੁਰਦੁਆਰੇ ਤੇ। ਉਦੋਂ ਸਰਦਾਰ ਮੋਤਾ ਸਿੰਘ ਹੋਰੀ ਉਹ ਲੀਡ ਕਰਦੇ ਹੁੰਦੇ ਸੀ।
ਅੱਛਾ,
ਉੱਥੇ ਸੁਧਾਰ ਦਾ ਚੱਕਰ ਚੱਲ ਰਿਹਾ ਸੀਗਾ, ਤੇ ਕੁਝ ਬੰਦੇ ਜਿਹੜੇ ਉਹ ਨੰਗੇ ਸਿਰ ਵਾਲਿਆਂ ਦੇ ਨਾਲ ਸੀ।
ਉਹ ਜਿਹੜਾ ਕਹਿੰਦੇ ਸੀ ਕਈ ਵਾਰ ਵੀ ਨੰਗੇ ਸਿਰ ਆ ਕੇ ਬਹਿ, ਉਹ ਤੁਹਾਡਾ ਟਾਈਮ ਸੀ?
ਹਾਂ, ਇਹ ਇਹਨਾਂ ਦਾ ਟਾਈਮ ਸੀਗਾ, ਤੇ ਮੈਂ ਉਦੋਂ ਮੈਂ ਹਾਂਜੀ, ਤੇ ਮੈਨੂੰ ਕੁਲਵੰਤ ਨੇ ਇੱਕ ਦਿਨ ਮੈਨੂੰ ਕਹਿੰਦਾ, ਯਾਰ let's go for coffee.
ਇੱਕ ਮਿੰਟ ਆਉਂਦੇ ਆ ਉੱਧਰ ਆਪਾਂ।
ਮੈਨੂੰ ਕਹਿੰਦਾ ਵੀ ਮੈਂ ਤੇਰੇ ਨਾਲ ਗੱਲ ਕਰਨੀ। ਮੈਂ ਕੀ ਗੱਲ?
ਹਾਂ ਹਾਂ,
ਕਹਿੰਦਾ ਅਸੀਂ ਮੈਂਬਰ ਬਣਾਉਣੇ ਆ ਤੇ ਤੂੰ ਮੈਂਬਰ ਬਣ। ਮੈਂ ਕਿਹਾ ਹੈਂ, ਗੁਰਦੁਆਰੇ 'ਚ ਵੀ ਮੈਂਬਰਸ਼ਿਪ ਹੁੰਦੀ ਹੈ?
ਅੱਛਾ,
ਕਹਿੰਦਾ ਦੇਖ ਗੱਲ ਸੁਣ, ਧਿਆਨ ਨਾਲ ਸੁਣ ਲਾ, ਵੀ ਮੈਂਬਰ ਬਣੇਗਾ ਤੇ ਆਪਾਂ ਇਹਨਾਂ ਨੂੰ ਬਦਲ ਸਕਦੇ ਆ, ਆਪਾਂ ਵੋਟਾਂ ਪਾਉਣੀਆਂ, ਦਿਸ ਦੈਟ ਕਰਕੇ। ਉਹਨੂੰ ਮੈਨੂੰ ਖਿੱਚ ਕੇ ਗੁਰਦੁਆਰੇ ਦੀ ਇਸ ਪੋਲਿਟਿਕਸ 'ਚ ਉਹਨੇ ਮੈਨੂੰ ਸ਼ੁਰੂ ਕਰ ਦਿੱਤਾ, ਬੇਸਿਕਲੀ ਕਹਿਣ ਦਾ ਮਤਲਬ ਇਹ ਆ।
ਹਾਂ ਹਾਂ,
ਤੇ ਹੋਇਆ ਇੱਦਾਂ, ਮੈਂ ਵੈਸੇ ਅਕਾਲੀ ਸਿੰਘ ਗੁਰਦੁਆਰੇ ਜਾਂਦਾ ਹੁੰਦਾ ਸੀ ਹਮੇਸ਼ਾ, ਉੱਥੇ ਜਾ ਕੇ ਪਾਠ ਸੁਣਨਾ, ਇਸ ਪਾਸੇ ਮੇਰਾ ਧਿਆਨ ਸੀਗਾ। ਸੋ ਉੱਥੋਂ ਸ਼ੁਰੂ ਹੋ ਕੇ ਫਿਰ ਇਹ ਉਦੋਂ ਆਈਕਨ ਸੀ ਇਹ ਸਰਦਾਰ ਮੋਤਾ ਸਿੰਘ ਹੋਰੀ।
ਅੱਛਾ,
ਉਹ ਫਿਰ 84 ਦੇ ਵਿੱਚ ਅਸੀਂ ਜਦੋਂ ਆਪਸ ਵਿੱਚ ਦੀ ਇਕੱਠੇ ਹੋਏ ਤੇ ਫਿਰ ਇਹਨਾਂ ਨੇ ਮੈਨੂੰ ਕਾਫੀ ਫਿਰ ਗਾਈਡ ਕੀਤਾ।
ਇਹਨਾਂ ਗਾਈਡ ਕੀਤਾ।
ਹਾਂ, ਥੋੜੇ ਅਸੀਂ ਕਹਿੰਦਾ ਗਰਮ ਸੁਭਾਅ ਦੇ ਸੀਗੇ ਤੇ ਅਸੀਂ ਫੈਡਰੇਸ਼ਨ ਵਾਲਿਆਂ ਨਾਲ ਹੋਣ ਕਰਕੇ ਨਾ, ਹਾਂਜੀ ਹਾਂ।
ਤੁਸੀਂ ਗਰਮ ਸੁਭਾਅ ਤੁਹਾਡਾ, ਮੈਂ ਤਾਂ ਕਦੇ ਦੇਖਿਆ।
ਤੇ ਇਹ ਮੈਨੂੰ ਕਹਿੰਦੇ ਵੀ ਛੋਟੇ ਭਰਾ ਵੀ ਗੱਲ ਸੁਣ, ਵੀ ਅਸੀਂ ਕੰਮ ਕਰਦੇ ਹਾਂ ਇਸ ਢੰਗ ਦੇ ਨਾਲ, ਤੁਸੀਂ ਕਰਦੇ ਆ ਇੱਦਾਂ, ਵੀ ਆਪਾਂ ਜੇ ਰਲ ਮਿਲ ਕੇ ਆਪਾਂ ਕਰੀਏ। ਤੇ ਫਿਰ ਮੈਂ ਇਹ ਉਦੋਂ ਬਾਅਦ ਫਿਰ ਇਹਨਾਂ ਦੇ ਨਾਲ ਜ਼ਿਆਦਾ ਲੱਗ ਗਿਆ।
ਇਹ ਤੱਤਾ ਜਵਾਨ ਤੁਹਾਡੇ ਸੰਪਰਕ ਚ ਕਦੋਂ ਆਇਆ? ਤੱਤਾ ਜਿਵੇਂ ਕਹਿੰਦਾ ਤੱਤੇ ਤੱਤੇ ਨਵੇਂ।
ਸ਼ਾਇਦ ਇਹਨਾਂ ਨੂੰ ਯਾਦ ਨਾ ਹੋਵੇ, ਪਰ ਮੈਨੂੰ ਯਾਦ ਆ।
ਇਹ ਜਿਹੜੀ ਗੱਲ ਹੈ ਕਿ ਆਮ ਕਰਕੇ ਗੁਰਦੁਆਰਿਆਂ 'ਚ ਆਖੀ ਜਾਂਦੀ ਹੈ ਕਿ ਪਹਿਲਾਂ ਤਾਂ ਜੀ, ਕਿਉਂਕਿ ਮੈਨੂੰ ਯਾਦ ਹੈ ਕਿ ਸਾਡੇ ਰਿਚਮੰਡ ਦੇ ਵਿੱਚ ਜਿਹੜਾ ਨੰਬਰ 5 ਤੇ ਗੁਰੂ ਨਾਨਕ ਨਿਵਾਸ ਬਣਿਆ, ਉਹ ਬਾਅਦ 'ਚ ਬਣਿਆ ਸੀ, ਸ਼ਾਇਦ ਇਸੇ ਕਾਰਨ ਕਰਕੇ ਬਣਿਆ।
ਹਾਂਜੀ,
ਕੀ ਕਹਾਣੀ ਸੀ ਉਹ?
ਉਹ ਕਹਾਣੀ ਇਸ ਤਰ੍ਹਾਂ ਸੀਗੀ ਜੀ ਕਿ ਗੁਰਦੁਆਰੇ ਦੇ ਅੰਦਰ ਟਸਲ ਕਾਫੀ ਸੀਗੀ।
ਅੱਛਾ,
ਜਦੋਂ ਇਹ ਗੁਰਦੁਆਰਾ ਬਣਿਆ 1968 69 ਦੇ ਵਿੱਚ ਕੰਪਲੀਟ ਹੋ ਗਿਆ ਜਿਹੜਾ ਮੌਜੂਦਾ ਗੁਰਦੁਆਰਾ ਹੈਗਾ ਆਪਣੇ, ਤਾਂ ਉਸ ਵਕਤ, ਹਾਂਜੀ, ਉਸ ਵਕਤ ਗੁਰਦੁਆਰੇ ਦੇ ਅੰਦਰ ਆਪੋ ਵਿੱਚ ਹੀ ਖਿੱਚਾਤਾਨੀ ਬਹੁਤ ਸੀਗੀ ਔਰ ਤਕਰੀਬਨ ਹਰ ਇਤਵਾਰ ਨੂੰ ਕੋਈ ਵਿਰਲਾ ਹੀ ਦੀਵਾਨ ਹੁੰਦਾ ਸੀ ਜਿਹੜਾ ਸਫਲ ਆਪਾਂ ਕਹਿ ਸਕਦੇ, ਜਿਹੜਾ ਸ਼ਾਂਤੀਪੂਰਵਕ ਹੋਵੇ, ਨਹੀਂ ਤਾਂ ਛੋਟਾ ਮੋਟਾ ਹੂੰ ਹਾਂ ਜ਼ਰੂਰ ਹੁੰਦੀ ਸੀਗੀ।
ਰੋਸ ਸਟਰੀਟ ਵਾਲਾ। ਅੱਛਾ ਅੱਛਾ,
ਤੇ ਇੱਥੇ ਤੱਕ ਵੀ ਕਈ ਵਾਰੀ ਤਾਂ ਉੱਥੇ ਸਾਈਕਲਾਂ ਦੀਆਂ ਚੇਨਾਂ ਤੇ ਤੁਹਾਡੇ ਲਾਉਣ ਵਾਲੀਆਂ ਬੈਲਟਾਂ ਜਿਹੜੀਆਂ ਲੱਕ ਨੂੰ ਲਾਉਣੇ, ਉਹ ਵੀ ਚੱਲੀਆਂ ਉੱਥੇ। ਤੇ ਕਈ ਵਾਰੀ ਜਾਣੀ ਕਾਫੀ ਉੱਥੇ ਹੁੱਲਾ ਗੁੱਲਾ ਹੁੰਦਾ ਸੀਗਾ ਜ਼ਿਆਦਾ।
ਬਹੁਤ ਕੁਝ ਹੁੰਦਾ ਸੀ। ਉਹ ਕਾਰਨ ਕੀ ਸੀ?
ਇਹ ਕਾਰਨ ਉਹਦਾ ਇਸ ਗਿਆ ਕਿ ਕੁਝ ਸਿੰਘ ਸੀਗੇ, ਉਹ ਚਾਹੁੰਦੇ ਸਨ ਕਿ ਗੁਰਦੁਆਰੇ ਦੇ ਅੰਦਰ ਜਿਹੜੀ ਸਾਡੀ ਅਕਾਲ ਤਖਤ ਦੀ ਮਰਿਆਦਾ ਉਹ ਕਾਇਮ ਕੀਤੀ ਜਾਵੇ, ਤੇ ਕੁਝ ਸਿੰਘ ਸੀਗੇ ਕਿ ਅਸੀਂ ਇਹ ਕੰਮ ਨਹੀਂ ਹੋਣ ਦੇਣਾ, ਅਸੀਂ ਗੁਰਦੁਆਰੇ ਨੰਗੇ ਸਿਰ ਹੋਣਾ, ਅਸੀਂ ਗੁਰਦੁਆਰੇ ਸਿਰ ਅਸੀਂ ਹਾਂ ਸਿਰ ਨਹੀਂ ਟਕਾ, ਹਾਂਜੀ, ਉਸ ਤਰ੍ਹਾਂ ਹੀ ਬੈਠਣਾ ਜੀ, ਤੇ ਉੱਦਾਂ ਹੀ ਬੈਠਣਾ ਜੀ, ਨੰਗੇ ਸਿਰ ਹੀ ਬੈਠਦੇ ਸਨ ਸਾਰੇ।
ਓਕੇ, ਨੰਗੇ ਸਿਰ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠਣਾ ਵੀ ਉੱਦਾਂ? ਹਾਂ,
ਤੇ ਇੱਥੇ ਤੱਕ ਇਤਿਹਾਸਕ ਤਸਵੀਰਾਂ ਵੀ ਹੈਗੀਆਂ।
ਸਾਰੇ ਤਾਂ ਨਹੀਂ, ਕੁਝ ਕੋਨੇ ਨੇ।
ਨਹੀਂ ਜੀ, ਤਕਰੀਬਨ ਆਲਮੋਸਟ ਐਵਰੀਬਾਡੀ ਨੰਗੇ ਸਿਰ ਹੀ ਬੈਠਦੇ ਸਨ। ਜਿਸ ਵਕਤ ਮੈਂ ਜਿਹੜਾ ਪੁਰਾਣਾ ਗੁਰਦੁਆਰਾ ਸੈਕੰਡ ਐਵਨਿਊ ਤੇ, ਉਹ ਵੀ ਮੈਂ ਫੰਕਸ਼ਨ ਕਰਦਾ ਦੇਖਿਆ, ਤੇ you can say we almost ਪਹਿਲਾਂ ਤਾਂ ਪਗੜੀ ਵਾਲੇ ਉੱਥੇ ਸਿੰਘ ਹੀ ਬਹੁਤ ਘੱਟ ਸੀ, ਵਿਰਲਾ ਵਿਰਲਾ।
ਦਸਤਾਰਾਂ ਵਾਲੇ ਕਿੰਨੇ ਸੀ? ਹਾਂ ਹਾਂ,
ਇੱਥੇ ਤੱਕ ਕਿ ਪਾਠ ਕਰਨ ਵਾਲੇ ਵੀ ਸਾਨੂੰ ਪਗੜੀ ਵਾਲੇ ਕੇਸਾਧਾਰੀ ਸਿੰਘ ਨਹੀਂ ਸੀ ਮਿਲਦੇ।
ਅੱਛਾ
ਕੋਈ ਵਿਰਲੇ ਜਿਹੜੇ ਕੋਈ ਹੁੰਦਾ ਸੀ, ਉਹ ਕੋਈ ਗਿਆਨੀ ਹੁੰਦੇ ਸੀਗੇ, ਉਹਨਾਂ ਨੂੰ ਸੱਦਣਾ ਪੈਂਦਾ ਸੀਗਾ ਵੀ ਤੁਸੀਂ ਆ ਜਾਓ, ਜੇ ਵਿਕਟੋਰੀਆ ਤੇ ਰਹਿੰਦੇ ਆ ਤੁਸੀਂ, ਹੋਰ ਕਿਤੇ ਰਹਿੰਦੇ ਆ, ਆ ਜਾਓ, ਜਾਂ ਇੱਥੇ ਵਾਲੇ ਵਿਕਟੋਰੀਆ ਚਲ ਜਾਣ ਤਾਂ ਅਖੰਡ ਪਾਠ ਹੁੰਦੇ ਹੁੰਦੇ ਸੀਗੇ।
ਅੱਛਾ, ਓਕੇ,
ਸੋ ਪਗੜੀ ਵਾਲਾ ਬੰਦਾ ਹੀ ਵਿਰਲਾ ਵਿਰਲਾ। ਜਦੋਂ ਤੇ ਸਟਰੀਟ ਦੇ ਵਿੱਚ ਤੁਰੇ ਜਾਣਾ, ਜੇ ਦੇਖਿਆ ਕਿ ਸਰਦਾਰ ਦੇ ਪਗੜੀ 'ਚ ਆ ਕੇ ਦੇਖਣਾ ਤਾਂ ਜਾਂ ਤਾਂ ਗੁਰਦੁਆਰੇ ਦਾ ਗਿਆਨੀ ਹੋਏਗਾ, ਗੁਰਦੁਆਰਾ ਗ੍ਰੰਥੀ, ਵਰਨਾ ਤੁਹਾਨੂੰ ਪਗੜੀ ਵਾਲਾ ਕੋਈ ਵਿਰਲੇ ਬੰਦਾ ਬਹੁਤ ਘੱਟ ਮਿਲਦੇ ਸੀਗੇ।
ਦਸਤਾਰ ਨਹੀਂ ਸੀ, ਦਸਤਾਰ ਵਾਲਾ ਮਿਲਦਾ ਹੀ ਨਹੀਂ ਸੀ। ਹੂੰ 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 ਹੂੰ
ਸੋ ਉੱਥੇ ਗੁਰਦੁਆਰੇ ਦੇ ਵਿੱਚ ਫਿਰ ਇਹ ਜ਼ਿਆਦਾ ਸੀਗਾ ਤੇ ਇਹਦੀ ਜਿਹੜੀ ਇੱਕ ਲਹਿਰ ਹੈ, ਮੂਵਮੈਂਟ ਹੈ, ਉਹ ਮੈਂ ਸਮਝਦਾ ਕਿ ਅਰਲੀ 70s ਦੇ ਵਿੱਚ 2 ਦੇ ਵਿੱਚ ਸ਼ੁਰੂ ਹੋਈ ਹੈ, 72, 73, 4।
72 ਦੇ ਵਿੱਚ।
ਹਾਂ ਵੀ ਗੁਰਦੁਆਰੇ, ਕਿਉਂਕਿ ਤੁਸੀਂ ਪਹਿਲਾਂ ਜ਼ਿਕਰ ਕੀਤਾ ਸੀ ਨਾ ਇਮੀਗ੍ਰੇਸ਼ਨ ਦਾ, ਉਸ ਵਕਤ ਜਿਸ ਵਕਤ ਦਵਿੰਦਰ ਸਿੰਘ ਆਏ, ਉਸ ਵੇਲੇ ਤੁਸੀਂ ਵਿਜ਼ਟਰਸ ਆਪਣਾ ਟਿਕਟ ਬੁੱਕ ਕਰਕੇ ਤੇ ਐਜ਼ ਏ ਵਿਜ਼ਟਰ ਇੱਥੇ ਆ ਸਕਦੇ ਸੀ, ਕੋਈ ਇੰਨੀ ਵੱਡੀ ਰਿਸਟ੍ਰਿਕਸ਼ਨ ਨਹੀਂ ਸੀਗੀ।
ਹਾਂ ਹਾਂ,
ਤੇ ਹਾਂ ਨਹੀਂ ਜੀ, ਇਹ ਲੇਟ 70s ਦੇ ਵਿੱਚ ਤਕਰੀਬਨ ਫਿਰ ਜਿਹੜਾ ਵੀਜ਼ਾ ਸਿਸਟਮ ਆਇਆ, ਉਸ ਵਕਤ ਅਸੀਂ ਬਹੁਤ ਵੱਡੇ ਇੱਥੇ ਐਜੀਟੇਸ਼ਨ ਵੀ ਕੀਤੇ ਔਰ ਵੱਡੀ ਪਰੇਡ ਨਿਕਲੀ ਕੋਈ ਤੋਂ ਉਹਦੇ ਵਿੱਚ 600-700 ਬੰਦੇ ਨੇ ਇਕੱਠੇ ਹੋ ਕੇ ਰੌਬਸਨ ਸਟਰੀਟ ਤੇ ਇਮੀਗ੍ਰੇਸ਼ਨ ਆਫਿਸ ਤੱਕ ਅਸੀਂ ਜਿਹੜਾ ਇੱਥੇ ਦਾ ਡਾਇਰੈਕਟਰ ਆਫ ਇਮੀਗ੍ਰੇਸ਼ਨ ਦੇ ਆਫਿਸ ਤਾਣੀ ਉੱਥੇ ਜਿਹੜਾ ਅਸੀਂ ਆਪਣਾ ਕੰਸਰਨ ਦਾ ਪੱਤਰ ਵੀ ਦਿੱਤਾ ਉਹਨਾਂ ਨੂੰ ਵੀ ਸਾਡਾ ਕੀ ਪ੍ਰੋਬਲਮ ਹੈਗੀ ਆ।
ਅੱਛਾ, ਕੋਈ ਵੀਜ਼ੇ ਦੀ ਲੋੜ ਨਹੀਂ ਸੀ। ਹੂੰ
ਉਸ ਵੇਲੇ ਨਿਕਲੇ ਤਾਂ ਅਸੀਂ ਜਿਹੜਾ ਵੀਜ਼ਾ ਸੀ ਕਹਿੰਦੇ ਸੀ ਵੀ ਨਹੀਂ ਲੱਗਣਾ ਚਾਹੀਦਾ, ਲੇਕਿਨ ਗੌਰਮੈਂਟ ਨੇ ਜਿਹੜਾ ਸੀਗਾ ਵੀਜ਼ਾ ਫਿਰ ਉਹ ਇੰਟਰੋਡਿਊਸ ਕਰ ਦਿੱਤਾ ਸੀਗਾ।
ਓਕੇ।
ਲੇਕਿਨ ਫਿਰ ਉਦੋਂ ਉਸ ਜ਼ਮਾਨੇ 'ਚ ਬਹੁਤ ਸਾਰੇ ਲੋਕ ਜਿਹੜੇ ਸੀਗੇ ਉਹ ਵਿਜ਼ਿਟਰ ਹੀ ਆਏ ਸੀਗੇ ਤੇ ਉਹਦੇ ਵਿੱਚ ਫਿਰ ਜਿਹੜੀ ਉਹਨਾਂ ਨੂੰ ਐਮਨੈਸਟੀ ਲੈਣ ਦਾ ਝਗੜਾ ਪੈ ਗਿਆ, ਉਹਦੇ ਵਿੱਚ ਵੀ ਕਾਫੀ ਵੱਡਾ ਰੋਲ ਮੈਂ ਪਲੇ ਕੀਤਾ ਹੈਗਾ ਗੁਰਦੁਆਰੇ ਵੱਲੋਂ ਔਰ ਉਹਦੇ ਵਿੱਚ ਅਸੀਂ ਐਮਨੈਸਟੀ ਲੈ ਕੇ ਦੇਣ ਦਾ ਵਿੱਚ ਵੀ ਰੋਲ ਹੈ।
ਹੂੰ
ਬਹੁਤ ਸਾਰੇ ਲੋਕ ਉਸ ਵਕਤ 70 'ਚ ਅਸੀਂ ਉਹ ਐਮਨੈਸਟੀ, ਕਿਉਂਕਿ ਰੌਸ ਗੁਰਦੁਆਰੇ ਨੇ ਉਸ ਵੇਲੇ ਇਮੀਗ੍ਰੇਸ਼ਨ ਐਕਸ ਵਰਦੀ ਹੁੰਦਾ ਸੀਗਾ, ਸ਼ਾਇਦ ਤੁਹਾਨੂੰ ਚੇਤਾ, ਥੋੜ੍ਹੇ ਦੇਰ ਲਈ ਉਹ, ਫਿਰ ਬਾਅਦ 'ਚ ਜੋ ਕਲਾਰਕ ਵੀ ਹੋਇਆ, ਇਹ ਪ੍ਰਾਈਮ ਮਿਨਿਸਟਰ ਵਗੈਰਾ ਤੇ ਇਮੀਗ੍ਰੇਸ਼ਨ ਮਿਨਿਸਟਰ ਸੀਗੇ, ਤੇ ਉਹਨਾਂ ਤੋਂ ਪਰਮਿਸ਼ਨ ਲੈ ਕੇ ਫਿਰ ਅਸੀਂ ਇਹ ਹੌਲੀ ਹੌਲੀ ਜਿਹੜਾ ਕੰਮ ਨੂੰ ਅੱਗੇ ਕੀਤਾ ਔਰ ਲੋਕੀ ਜਿਹੜੇ ਕਾਫੀ ਉਹਨਾਂ ਨੂੰ ਉਸ ਲਈ ਐਮਨੈਸਟੀ ਮਿਲ ਗਈ, ਉੱਥੇ ਕਾਫੀ ਲੋਕ ਫ੍ਰੀ ਹੋ ਗਏ।
ਜੀ। ਹੂੰ ਜੀ।
ਤੇ ਇਹਨਾਂ ਦੇ ਮਾਮਾ ਜੀ ਨੂੰ ਮੈਂ 1967 ਦੇ ਵਿੱਚ ਗਿਸਕਮ ਇੱਕ ਪ੍ਰਿੰਸ ਜਾਰਜ ਦੇ ਵਿੱਚ ਮਿਲ ਹੈ, ਉੱਥੇ ਉਸ ਵੇਲੇ ਮਕੈਨਿਕ ਦਾ ਕੰਮ ਕਰਦੇ ਸੀ, ਉਹਨੇ ਉੱਥੇ ਮਿਲਿਆ ਸੀ।
ਜ਼ਿਆਦਾ ਤਾਂ ਮਿਲਣ ਚ ਹੁੰਦੀ। ਹੁਣ ਪੂਰਾ 1.5 ਮਿੰਟ ਹੈ ਜੀ ਤੁਹਾਡੇ ਕੋਲ। ਤੁਸੀਂ ਇਹ ਦੱਸੋ ਕਿ ਖਾਲਸਾ ਦੀਵਾਨ ਸੁਸਾਇਟੀ ਦੀ, ਮੈਨੂੰ ਵੀ ਯਾਦ ਹੈ 90ਵਿਆਂ ਦੇ ਵਿੱਚ ਜਦੋਂ ਮੈਂ ਆਇਆ ਸੀ, ਉਦੋਂ ਮੈਂਬਰਸ਼ਿਪ ਹੈ ਜਿਹੜੀ, ਮੈਂਬਰਸ਼ਿਪ ਖਾਲਸਾ ਦੀਵਾਨ ਸੁਸਾਇਟੀ ਦੀ ਪੂਰੇ canada 'ਚ ਹੁੰਦੀ ਸੀ। ਕਿੰਨੇ ਕੁ ਮੈਂਬਰ ਸਨ ਉਹਨਾਂ ਦੇ, ਮਾੜਾ ਮੋਟਾ ਚੇਤੇ ਹੈ?
ਇਹ ਲੰਬੀ ਹਿਸਟਰੀ ਹੈ। ਪਹਿਲਾਂ ਤਾਂ ਮੈਂਬਰਸ਼ਿਪ ਸ਼ੁਰੂ ਕੀਤੀ ਇਹਨਾਂ ਨੇ ਪੈਸੇ, ਫਿਰ ਜਦੋਂ ਇਸ ਮੋਤਾ ਸਿੰਘ ਹੋਰੀਂ ਇਹ ਸ਼ੁਰੂ ਇਹਨਾਂ ਨੇ ਟੇਕ ਓਵਰ ਕਰ ਲਿਆ ਇਸ ਗਰੁੱਪ ਨੇ, ਉਦੋਂ ਫਿਰ ਮੈਂਬਰਸ਼ਿਪ ਹਟਾਤੀ, ਪੈਸੇ ਹਟਾਤੇ, ਮੈਂਬਰਸ਼ਿਪ ਲਾਤੀ ਤੇ ਉਹ ਫੇਰ ਓਪਨ ਕਰਤੀ।
ਹਾਂ ਜੀ। ਅੱਛਾ, ਹਾਂ ਹਾਂ, ਓਕੇ।
ਫੇਰ ਤਾਂ ਅਖੀਰ ਤੇ ਆ ਕੇ ਤਾਂ ਮੈਂਬਰ ਬਣ ਗਏ ਹੋਣੇ 50,000 ਮੇਰਾ ਖਿਆਲ ਆ।
ਮੈਂ ਤੁਹਾਨੂੰ ਇਹਦੇ ਉੱਤੇ ਜ਼ਿਆਦਾ ਰੋਸ਼ਨੀ ਪਾ ਸਕਦਾ। ਇਹ ਗੁਰਦੁਆਰਾ ਜਿਹੜਾ ਰੌਸ ਸਟਰੀਟ ਹੈ ਜੀ, ਇਹ ਸਾਰੇ canada ਦਾ ਗੁਰਦੁਆਰਾ ਸੀਗਾ।
ਹੂੰ ਹੂੰ ਹੂੰ
ਇਹਦਾ ਬਹੁਤ ਮਾਣ ਤੇ ਸਤਿਕਾਰ ਸੀਗਾ। ਇਹਦਾ ਇੱਕ ਕਿਸਮ ਦਾ ਗੁਰਦੁਆਰੇ ਦਾ ਪ੍ਰੈਜ਼ੀਡੈਂਟ ਬਣਨਾ ਤੇ BC ਦੇ ਪ੍ਰੀਮੀਅਰ ਦੇ ਬਰਾਬਰ ਹੀ ਸੀਗਾ।
ਨਵਾਂ।
ਜਿੱਥੇ ਤੱਕ ਸਾਡੀ ਕਮਿਊਨਿਟੀ ਦਾ ਕੰਸਰਨ ਹੈਗਾ।
ਸਾਰੀ ਕਮਿਊਨਿਟੀ ਸੀ ਨਾ।
ਸੋ ਇਸ ਕਰਕੇ ਇਹਦੇ ਪਿੱਛੇ ਬਹੁਤ ਲੋਕਾਂ ਦੀ ਦੌੜ ਸੀ। ਕਈਆਂ ਲੋਕਾਂ ਨੇ ਇਹਦੇ ਤੋਂ ਸਿਆਸੀ ਫਾਇਦੇ ਵੀ ਉਠਾਏ ਹੈ, ਕਈਆਂ ਲੋਕਾਂ ਨੇ ਬਿਜ਼ਨਸ ਵੀ ਚਲਾਏ ਹੋਣਗੇ। ਵੱਖਰੇ ਵੱਖਰੇ ਇਨਸੀਡੈਂਟ ਹੁੰਦੇ ਆ ਜਿਹੜੇ ਕਿ ਹੈ ਨਾ ਆਪਾਂ ਆਮ ਤੌਰ ਤੇ ਗੱਲਾਂ ਸੁਣਦੇ ਤੇ ਸੁਣਾਉਂਦੇ ਆ।
ਜੀ ਜੀ ਜੀ
ਸੋ ਇਹਦੇ ਜਿਹੜੀ ਮੈਂਬਰ ਸੀ, ਜਿਹੜਾ ਵੀ ਬੰਦਾ ਆ ਕੇ ਗੁਰਦੁਆਰੇ ਇੱਥੇ ਵੋਟ ਪਾ ਸਕਦਾ, ਇਹਦਾ ਮੈਂਬਰ ਬਣ ਸਕਦਾ ਸੀਗਾ। ਇਸ ਕਰਕੇ ਸਾਡੀ ਨੈਸ਼ਨਲ ਵੌਇਸ ਸੀਗੀ ਇਹ ਗੁਰਦੁਆਰੇ ਦੀ।
ਓਕੇ, ਯਾਨੀ ਕਿ ਪੂਰੇ canada ਦੀ ਮੈਂਬਰਸ਼ਿਪ ਸੀ। ਕਿ ਮੈਨੂੰ ਯਾਦ ਹੈ ਇੱਕ ਵਾਰੀ ਸ਼ਾਇਦ 95, 96 ਜਾਂ 97 ਦੀ ਗੱਲ ਹੈ, ਟੋਰਾਂਟੋ ਤੋਂ ਵੀ ਕੁਝ ਲੋਕ ਵੋਟਾਂ ਪਾਉਣ ਲਈ ਇੱਥੇ ਆਏ ਸੀ।
ਹਾਂਜੀ, ਆ ਜਾ ਇੱਥੇ BC ਦੇ ਵਿੱਚ ਤਾਂ ਆਮ ਆਉਂਦੇ ਸੀ, ਬੱਸਾਂ ਕਰਕੇ ਆਉਂਦੇ ਸੀਗੇ।
ਆ BC ਦਾ।
ਸੋ ਇਸ ਕਰਕੇ, ਇਸੇ ਕਰਕੇ ਜਿਹੜੇ ਜਿਸ ਵਕਤ ਮੈਂ ਵੀ ਗੁਰਦੁਆਰੇ ਸੇਵਾ ਕਰਦਾ ਸਾਂ, ਉਸ ਵੇਲੇ ਜਿੰਨੇ ਕਮਿਊਨਿਟੀ ਦੇ ਇਮੀਗ੍ਰੇਸ਼ਨ ਆਫੀਸਰ ਦੇ ਸੰਬੰਧ ਵਿੱਚ ਇਸ਼ੂ ਹੋਏ, ਤੁਹਾਡੇ ਫੈਮਿਲੀ ਇਸ਼ੂ ਹੋਏ, ਕੋਈ ਹੋਰ ਕੰਮਾਂ ਕਾਰਾਂ ਦੇ ਇਸ਼ੂ, ਸਾਰੇ ਗੁਰਦੁਆਰੇ 'ਚ ਹੀ ਆਉਂਦੇ ਸੀ ਤੇ ਇਹ ਸਾਰੇ ਹੈਂਡਲ ਮੈਂ ਕਰਦਾ ਸੀਗਾ, ਕੋਰਸਪੋਂਡੈਂਸ ਕਰਦਾ ਸੀਗਾ ਸਾਰੇ ਆਪਣੇ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ, ਔਰ ਐਮਨੈਸਟੀ ਲੈ ਕੇ ਦਿੱਤੀ।
ਓਕੇ, ਜੀ ਜੀ,
ਇਸ ਤੋਂ ਬਾਅਦ ਵਿੱਚ ਵੀ ਤੁਸੀਂ ਉਹ ਸਵਾਲ ਕੀਤਾ ਸੀ ਇਮੀਗ੍ਰੇਸ਼ਨ ਦਾ, ਉਹ ਫਿਰ ਇੰਡੀਆ ਦੀਆਂ ਜਿਹੜੀਆਂ ਤਕਲੀਫਾਂ ਸੀ, ਉਹ ਇੱਥੇ ਆ ਕੇ ਲੋਕੀ ਦੱਸਦੇ ਸਨ ਵੀ ਸਾਨੂੰ ਦਿੱਲੀ ਜਾਂਦੇ ਆ ਤੇ ਉੱਥੇ ਜਾ ਕੇ ਸਾਨੂੰ ਉੱਥੇ ਸਵੇਰੇ 5 ਵਜੇ ਉੱਠ ਕੇ ਚੱਲ ਜਾਂਦੇ ਹਾਂ, ਨਾ ਉੱਥੇ ਸਾਨੂੰ ਕੋਈ ਵਾਸ਼ਰੂਮ ਦੀ ਫੈਸਿਲਿਟੀ ਆ ਔਰ ਅਸੀਂ ਬਹੁਤ ਤੰਗ ਹੁੰਦੇ ਹਾਂ, ਔਰ ਦਿੱਲੀ ਸਾਡੇ ਤੋਂ ਦੂਰ ਹੈ, ਸਾਨੂੰ ਕਈ ਵਾਰੀ 2-2 3 ਦਿਨ ਲੱਗ ਜਾਂਦੇ ਉੱਥੇ ਆਉਂਦੇ ਜਾਂਦਿਆਂ ਨੂੰ, ਬੜੀ ਇਨਕਨਵੀਨੀਅੰਸ ਹੈ।
ਹਾਂ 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 ਹਾਂ, ਜੀ, ਓਕੇ ਓਕੇ।
ਤਾਂ ਅਸੀਂ ਉਸ ਇਸ਼ੂ ਨੂੰ ਲੈ ਕੇ 90, ਹਾਂ ਨਹੀਂ, ਉਹ ਬਾਅਦ ਖੁੱਲੀ, ਤੁਹਾਨੂੰ ਦੱਸਦਾ ਕਿਵੇਂ ਖੁੱਲੀ ਉਹ।
ਜਿਹੜੀ ਐਮਬੈਸੀ ਖੁੱਲੀ ਸੀ ਚੰਡੀਗੜ੍ਹ ਦੇ ਵਿੱਚ। ਹਾਂ, ਪੂਰਾ 1 ਮਿੰਟ ਹੈ ਜੀ, ਪੂਰੇ 1 ਮਿੰਟ।
ਹਾਂਜੀ, ਉਹ ਇਸ ਤਰੀਕੇ ਨਾਲ ਖੁੱਲੀ।
ਹਾਂਜੀ
ਫਿਰ ਅਸੀਂ 9 ਉਹ ਜਿਹੜੇ ਇਸ਼ੂ ਸੀਗੇ ਲੋਕਾਂ ਦੇ ਲੈ ਕੇ, ਇਹ ਹੀ ਗੁਰਦੁਆਰੇ ਦੇ ਜਿਹੜੇ ਅਸੀਂ ਰਿਪਰੈਜ਼ੈਂਟ ਸੀ, ਅਸੀਂ ਲੈ ਕੇ ਜਾਂਦੇ ਸੀ। ਇੱਥੇ ਤੱਕ ਕਿ ਇਸੇ ਹੀ ਗੁਰਦੁਆਰੇ ਨੇ ਕਿ ਨੈਸ਼ਨਲ ਵੌਇਸ ਸੀਗੀ ਤੇ ਇਹਨੇ ਹੀ ਆਪਾਂ ਨੂੰ VOTING right ਵੀ ਲੈ ਕੇ ਦਿੱਤੇ 47 ਦੇ ਵਿੱਚ, ਤੁਹਾਨੂੰ ਪਤਾ ਹੀ ਹੈ।
ਹਾਂਜੀ, ਜੀ, ਬਿਲਕੁਲ ਬਿਲਕੁਲ,
ਸੋ ਇਸ ਕਰਕੇ ਅਸੀਂ ਇਸ ਇਸ਼ੂ ਨੂੰ ਲੈ ਕੇ ਫਿਰ ਚੱਕਿਆ ਔਰ ਮੈਂ ਇੱਥੇ ਕੋਰਸਪੋਂਡੈਂਸ ਕੀਤੀ ਵੀ ਸਾਨੂੰ ਇਹ ਤਕਲੀਫ ਹੈ, ਔਰ ਪਹਿਲੀ ਵਾਰੀ ਅਸੀਂ ਫੋਰ ਸੀਜ਼ਨ ਹੋਟਲ ਜਿਹੜਾ ਵੈਨਕੂਵਰ 'ਚ ਹੈ, ਜਾਰਜੀਆ ਸਟਰੀਟ ਤੇ, ਉੱਥੇ ਬਰੀਫ ਪ੍ਰੈਜ਼ੈਂਟ ਕੀਤਾ, ਜਿਹਦੇ ਵਿੱਚ ਮੇਰੇ ਨਾਲ ਸਰਦਾਰ ਦਲਜੀਤ ਸਿੰਘ ਸੰਧੂ, ਤਾਰਾ ਸਿੰਘ ਹੇਅਰ, ਗੁਰਨਾਮ ਸਿੰਘ ਆਪਣੇ ਕੀ ਉਹਨਾਂ ਦਾ ਆਪਣੇ ਟੀਚਿੰਗ ਸੁਸਾਇਟੀ ਚ ਆਉਂਦੇ ਹੈਗੇ ਆ ਡਾਕਟਰ ਸਾਹਿਬ, ਹਾਂਜੀ, ਉਹ ਨਹੀਂ ਸੰਘੇੜਾ ਨਹੀਂ, ਸੰਘਾ ਉਹਨਾਂ ਦਾ ਕੀ ਹੈ, ਹਾਂਜੀ, ਜਿਹੜੇ ਆਪਣੇ ਟੀਚਿੰਗ ਸੁਸਾਇਟੀ ਚ ਆਉਂਦੇ ਆ ਸਰਦਾਰ ਸਾਹਿਬ, ਸਿਆਣੇ ਬੰਦੇ ਆ ਉਹ।
ਜੀ ਜੀ, ਹਾਂਜੀ, ਹਾਂ ਹਾਂ, ਗੁਰਨਾਮ ਸਿੰਘ ਸੰਘੇੜਾ, ਹਾਂ ਹਾਂ, ਅੱਛਾ, ਓਕੇ, ਠੀਕ ਹੈ, ਹਾਂ ਹਾਂ,
ਇੱਕ ਬਲਵੀਰ ਸਿੰਘ ਚੰਗਿਆੜਾ। ਕੀ ਗੱਲ ਕੀ ਅਸੀਂ ਬਰੀਫ ਹੈ ਕਿ ਲਿਜਾ ਕੇ ਮੈਂ ਮਿਨਿਸਟਰ ਨੂੰ ਆਪਣੇ ਹੱਥੀਂ ਦਿੱਤਾ, ਉਹ ਤਸਵੀਰਾਂ ਵੀ ਹੈਗੀਆਂ, ਸਾਰਾ ਵਰਣਨ ਕਿਤਾਬਾਂ ਦੇ ਵਿੱਚ ਹੈ।
ਜੀ
ਸੋ ਉਸ ਬਣਾ ਤੇ ਫਿਰ ਅਸੀਂ ਇਸ ਚੀਜ਼ ਨੂੰ ਉਠਾਇਆ। ਫਿਰ ਇੱਥੇ ਜੌਨ ਫਰੇਜ਼ਰ ਹੁੰਦਾ ਸੀਗਾ ਜਿੱਥੇ ਰੌਸ ਗੁਰਦੁਆਰਾ, ਉਸ ਕਨਸਟੀਟਿਊਂਸੀ ਦਾ MP, ਬਹੁਤ ਬਰੀਫਲੀ ਮੈਂ ਗੱਲ ਕਰ ਰਿਹਾ ਵਿੱਚ ਜਲਦੀ ਜਲਦੀ ਘੱਟ, ਲੇਕਿਨ ਇਹ ਇਤਿਹਾਸਕ ਇਸ਼ੂ ਹੈ।
ਜੀ ਜੀ ਜੀ, ਹੂੰ, ਜੀ ਜੀ ਜੀ,
ਔਰ ਉੱਥੋਂ ਉਹਨੂੰ ਕਹਿ ਕੇ ਉਹ ਜਦੋਂ ਆਉਣਾ ਸੀ ਆਪਣੀ, ਉਹਨਾਂ ਨੂੰ ਕਹਿਣਾ ਵੀ ਭਾਈ ਲੌਬੀ ਕੀਤੀ ਵੀ ਸਾਨੂੰ ਸੈਕੰਡ ਇਮੀਗ੍ਰੇਸ਼ਨ ਆਫਿਸ ਚਾਹੀਦਾ।
ਔਰ ਉਹ ਫਿਰ ਕੁਦਰਤੀ 93 ਦੇ ਵਿੱਚ ਜਦੋਂ ਆਪਾਂ ਇਲੈਕਸ਼ਨ ਲੜੀ ਹੈ, ਜਿਸ 'ਚ ਮੈਂ ਵੀ ਖੜਾ ਹੋਇਆ, ਹਰ ਧਾਲੀਵਾਲ ਜਿੱਤ ਗਿਆ। ਇਹਨਾਂ ਨੇ ਬੜਾ ਸੋਹਣਾ ਰੋਲ ਪਲੇ ਕੀਤਾ। ਔਰ ਇਹਨਾਂ ਨੇ, ਤੁਸੀਂ ਉਹਨਾਂ ਦਾ ਭਾਈ ਭੁਪਿੰਦਰ ਸਿੰਘ ਉਹਨਾਂ ਦਾ ਨਾਂ ਲਿਆ ਹੈਗਾ, ਇਹਨਾਂ ਦੇ ਨਾਲ ਮਿਲ ਕੇ, ਕਿਉਂਕਿ ਸਾਡੀ ਉੱਥੇ ਗੱਲ ਕਰਨ ਵਾਲਾ ਬੰਦਾ ਚਾਹੀਦਾ ਸੀਗਾ।
ਜੀ ਜੀ ਓਕੇ,
ਉੱਥੇ ਸਾਡਾ ਐਮਪੀ ਚਲਾ ਗਿਆ, ਲੇਕਿਨ ਇਹ ਜਿਹੜਾ ਐਫਰਟ ਸੀਗਾ ਸਾਰਾ ਰੌਸ ਗੁਰਦੁਆਰੇ ਤੋਂ ਇਹਦਾ ਵੀ, ਆਰਸੀਐਮਪੀ ਦਾ ਵੀ, ਪਗੜੀ ਦੇ ਇਸ਼ੂ, ਕਿਰਪਾਨ ਦੇ ਇਸ਼ੂ, ਇਹ ਸਾਰੇ ਕੇਸ ਜਿਹੜੇ ਸੀਗੇ ਅਸੀਂ ਰੌਸ ਸਟਰੀਟ ਗੁਰਦੁਆਰੇ ਚੋਂ ਉਠਾਏ, ਇੱਥੋਂ ਹੀ ਅਕੰਪਲਿਸ਼ ਕੀਤੇ ਆ।
ਉਹ ਪਹਿਲਾਂ ਆਰੰਭ ਕੀਤਾ ਗਿਆ। ਜੀ ਜੀ, ਓਕੇ ਜੀ,
ਜਿਹੜੀ ਕ੍ਰੈਡਿਟ ਜਿਹੜਾ ਜਾਣਾ ਚਾਹੀਦਾ ਉਸ ਗੁਰਦੁਆਰੇ ਨੂੰ ਤਾਂ ਉੱਥੇ ਦੀ ਸੰਗਤ ਨੂੰ ਜਾਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ। ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਹੀ ਪੰਥ ਦੀ, ਕੌਮ ਦੀ, ਕਮਿਊਨਿਟੀ ਦੀ, ਮਾਂ ਬੋਲੀ ਦੀ ਤੇ ਗੁਰਸਿੱਖੀ ਸੇਵਾ ਕਰਦੇ ਰਹੋ, ਕਿਉਂਕਿ ਜਿਹੜੇ ਤੁਹਾਡੇ ਵੱਲੋਂ ਪਾਏ ਹੋਏ ਪੂਰਨੇ ਨੇ ਨਾ, ਸਾਡੇ ਬੱਚਿਆਂ ਨੇ ਇਤਿਹਾਸ ਦੇ ਵਿੱਚ ਲਿਖਿਆ ਕਰਨੇ ਆ।
ਹਾਂਜੀ, ਇਸੇ ਤਰ੍ਹਾਂ ਪੰਜਾਬੀ ਦਾ ਵੀ ਇਸ਼ੂ ਜਿਹੜਾ ਇਹ ਵੀ ਉੱਥੋਂ ਹੀ ਚੱਲਿਆ।
ਮੈਨੂੰ ਤੁਹਾਡੇ ਤੇ ਬਹੁਤ ਮਾਣ ਹੈ। ਜੀ ਬਿਲਕੁਲ, ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ 'ਚ ਰਹੋ। ਆਉਣ ਵਾਲੇ ਸਮੇਂ ਫਿਰ ਕਿਤੇ ਖੁੱਲੀਆਂ ਗੱਲਾਂ ਬਾਤਾਂ ਕਰਾਂਗੇ।
ਬਹੁਤ
ਵਾਹਿਗੁਰੂ
ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਨੰਦ ਆ ਗਿਆ ਜੀ, ਪੁਰਾਣਾ ਇਤਿਹਾਸ ਸਾਰਾ ਲਿਆ ਕੇ ਸੰਭਾਲਤਾ ਹੈ। ਠੀਕ 6 ਵਜੇ ਪ੍ਰਾਈਮ ਟਾਈਮ ਅਰਸ਼ ਕੌਰ ਬੱਟੂ ਜੀ ਲੈ ਕੇ ਹਾਜ਼ਰ ਹੋਣਗੇ। 9 ਵਜੇ ਸੇ ਪ੍ਰੋਗਰਾਮ ਨੂੰ ਰਿਪੀਟ ਕੀਤਾ ਜਾਏਗਾ। ਮੇਰੀ ਵਾਰ-ਵਾਰ ਬੇਨਤੀ ਹੈ ਮੇਰੇ ਦਰਸ਼ਕਾਂ ਨੂੰ, Sanjha TV ਦੇ ਚੈਨਲ ਦਾ ਆਈਕਨ ਹੈ ਜਿਹੜਾ ਘੰਟੀ ਵਾਲਾ ਬਟਨ, ਉਹਨੂੰ ਕਲਿੱਕ ਕਰ ਲਿਓ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਜੋ ਅੱਗੇ ਆ 9 ਵਜੇ ਰਿਪੀਟ ਕੀਤਾ ਜਾਏਗਾ। ਕਮੈਂਟਸ ਲਈ, ਲਾਈਕ ਤੇ ਸ਼ੇਅਰ ਲਈ ਤੁਹਾਡਾ ਧੰਨਵਾਦ ਜੀ।